ਇੱਕ ਨਕੋਦਰ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਕਿ ਅੱਜ ਸਿਵਲ ਹਸਪਤਾਲ ਨਕੋਦਰ ਵਿੱਚ ਪਹੁੰਚੇ, ਜਿੱਥੇ ਤਾਂ ਪੁਲਿਸ ਭਾਰੀ ਭਾਰੀ ਬਲ ਫੋਰਸ ਇੱਥੇ ਪਹੁੰਚ ਗਈ ਹੈ ਔਰ ਮੌਕੇ ਤੇ ਮੌਜੂਦ ਨੇ ਔਰ ਡੀਐਸਪੀ ਸਾਹਿਬ, ਐਸਐਚਓ ਦੋਨੇ ਹੀ, ਸਦਰ ਥਾਣਾ ਤੇ ਸਿਟੀ ਥਾਣਾ ਐਸਐਚਓ ਮੌਜੂਦ ਨੇ। ਔਰ ਮਾਮਲਾ ਇਹ ਹੈ ਕਿ ਨਕੋਦਰ ਦੇ ਵਿੱਚ ਇੱਕ ਫਿਟਨੈਸ ਕਲੱਬ ਦੇ ਮੋਹਰੇ ਜਿਹੜੀ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਤਿੰਨ ਵਿਅਕਤੀ ਜਿਹੜੇ ਇੰਜਰਡ ਪਾਏ ਗਏ ਨੇ ਔਰ ਬਾਹਰੋਂ ਦੋ ਗੱਡੀਆਂ ਦੇ ਵਿੱਚ ਆਏ ਆ ਜਿਨ੍ਹਾਂ ਨੇ ਗੋਲੀਆਂ ਜਿਹੜੀ ਫਾਇਰ ਕੀਤਾ ਆ। ਔਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਕਿ ਆਪਸੀ ਪੁਲਿਸ ਦੱਸ ਰਹੀ ਹੈ ਕਿ ਰੰਜਿਸ਼ ਹੋ ਸਕਦੀ ਹੈ, ਪਰ ਇਸ ਤੇ ਬਰੀਕੀ ਲਈ ਜਾਣਕਾਰੀ ਉਹ ਪੁਲਿਸ ਡਿਪਾਰਟਮੈਂਟ ਡੀਐਸਪੀ ਸਾਹਿਬ ਕਹਿੰਦੇ ਕਿ ਇਹਦੀ ਜਲਦੀ ਦਿੱਤੀ ਜਾਊਗੀ। ਔਰ ਇਹਦੇ ਵਿੱਚ ਦੱਸਣ ਮੁਤਾਬਕ ਦੱਸ ਦਈਏ ਕਿ ਤਿੰਨ ਬੰਦੇ ਇੰਜਰਡ ਹੋਏ ਨੇ, ਇੱਕ ਸੀਰੀਅਸ ਨੇ। ਬਾਕੀ ਡੀਐਸਪੀ ਇਸ ਬਾਰੇ ਕੀ ਆਪਣਾ ਬਿਆਨ ਦਿੰਦੇ ਨੇ, ਆਓ ਤੁਹਾਨੂੰ ਦੱਸਦੇ ਹਾਂ।
ਇਹਨਾਂ ਦੋ ਫੋਰਚੂਨਰ ਗੱਡੀਆਂ ਸੀ, ਇਹਨਾਂ ਦਾ ਪਤਾ ਹੈ ਵੀ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਇਰ ਐਕਸਚੇਂਜ ਹੋਇਆ ਵਾ, ਉਹ ਹਜੇ ਤੱਕ ਹੁਣ ਤੱਕ ਸਿਰਫ ਇੰਨਾ ਹੀ ਪਤਾ ਲੱਗਾ। ਉਹ ਅਸੀਂ ਕਰ ਰਹੇ ਹਾਂ, ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦੇਵਾਂਗੇ।
ਕੌਣ ਕੌਣ ਸੀਗਾ ਗੱਡੀਆਂ 'ਚ, ਕੁਝ ਪਤਾ?
ਗੱਡੀਆਂ ਦੇ ਵਿੱਚ ਹਜੇ ਸਾਨੂੰ ਇਹੋ ਪਤਾ ਲੱਗਾ ਹੈ ਜੀ, ਇੱਕ ਯੁਵਰਾਜ ਮੁੰਡਾ ਹੈ, ਉਹ ਇੰਜਰਡ ਹੋਇਆ ਵਾ, ਇੱਕ ਦਿਲਪ੍ਰੀਤ ਮੁੰਡਾ ਦੇਸਰਾਜ ਸਨ of Kang Sabu ਦਾ, ਉਹ ਇੰਜਰਡ ਹੋਇਆ ਵਾ। ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ, ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ। ਉਹਦੇ 'ਚ ਇੱਕ ਗੱਡੀ ਤਾਂ ਇਹ ਸੀਗੀ, ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ। ਉਹ ਅਸੀਂ ਸਾਰਾ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ। ਇਹ ਹੁਣੇ ਦਾ ਇਨਸੀਡੈਂਟ ਹੈ 15 ਮਿੰਟ ਪਹਿਲਾਂ ਦਾ।
ਹਾਂਜੀ, ਇੱਕ ਬੰਦਾ ਸੀਰੀਅਸਲੀ ਇੰਜਰਡ ਹੈ, ਉਹ ਦੇਖਦੇ ਆ ਉਹਦਾ ਕੀ ਹੈਗਾ, ਜੇ ਸੀਰੀਅਸ ਹੈ ਉਹ, ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ।
ਸਰ, ਨਾਮ ਵਗੈਰਾ ਕੁਝ ਦੱਸ ਦਿਓ।
ਨਾਮ ਜੀ ਅਜੇ ਤਾਂ ਸਿਰਫ ਤੁਹਾਨੂੰ ਇਹੋ ਦੱਸ ਸਕਦਾ ਮੈਂ ਵੀ ਇੱਕ ਬੰਦਾ ਯੁਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ ਸਨ of Desraj ਹੈ ਕੰਗ ਸਾਬੂ ਦਾ, ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ।
ਜਿਮ ਪਾਵਰ ਆਂਦੇ?
ਜਿਮ ਨਹੀਂ ਜੀ, ਜਿਮ ਨਹੀਂ, ਜਿਮ ਨਹੀਂ ਜੀ, ਇਹ ਜਿਮ ਨਹੀਂ, ਇਹ ਸ਼ੰਕਰ ਚੌਂਕ ਤੋਂ ਜਿਮ ਵਾਲੀ ਸਾਈਡ ਨੂੰ ਆ ਰਹੇ ਸੀਗੇ, ਜਦ ਕਿ ਇਹਨਾਂ ਦੀ ਗੱਡੀਆਂ ਉੱਥੇ ਹੀ, ਇਹਨਾਂ ਦਾ ਆਪਸ 'ਚ ਜਿਹੜਾ ਵਾ ਉੱਥੇ ਹੀ ਸ਼ੁਰੂ ਹੋ ਗਿਆ। ਸ਼ੰਕਰ ਚੌਂਕ ਤੋਂ ਹੀ ਇਹਨਾਂ ਨੇ ਫਾਇਰ ਕੀਤੇ ਆ, ਇੱਕ ਜਿਹੜੀ ਫੋਰਚੂਨਰ ਗੱਡੀ ਨੇ, ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ, ਇੱਥੇ ਤੱਕ। ਇੱਥੋਂ ਆਣ ਕੇ ਜਿਹੜਾ ਵਾ ਉਹ ਜਿਹੜੇ ਵੱਖੋ ਵੱਖਰੇ ਹੋ ਗਏ ਆ।
ਜਿਹੜੀ ਡੈਥ ਹੋਈ ਸਰ, ਉਹ ਮੁੰਡਾ ਇਹਨਾਂ ਨਾਲ ਦਾ ਕਿ?
ਨਹੀਂ, ਉਹ ਸੱਟ ਲੱਗੀ ਹੈ ਜੀ, ਅਜੇ ਦੇਖ ਰਹੇ। ਨਹੀਂ, ਉਹਨਾਂ ਦੇ ਨਾਲ ਦਾ ਨਹੀਂ, ਉਹ ਜਿਮ 'ਚ ਸੀਗਾ, ਇੱਕ ਜਿਮ 'ਚ ਸੀਗਾ ਮੁੰਡਾ ਜਿਹੜਾ ਮੁੰਡਾ ਵਾ, ਯੁਵਰਾਜ ਮੁੰਡਾ ਹੈਗਾ ਵਾ ਪਲਵਿੰਦਰ ਸਿੰਘ, ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ ਤੇ ਜੋ ਇਹਨਾਂ ਦੀ ਜਿਹੜੀ ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ
ਰੰਜਿਸ਼ ਆਪਸੀ?
ਹਾਂਜੀ, ਉਹਦੇ ਇਨੀਸ਼ੀਅਲ ਸਟੇਜ ਹੈ ਜੀ, 10 ਮਿੰਟ ਹੋਏ ਨੇ, 15 ਮੈਨੂੰ ਜਸਟ ਇਨਸੀਡੈਂਟ ਹੋਏ ਨੂੰ ਮੈਂ ਆਇਆ। ਮੈਂ 10 ਮਿੰਟ 'ਚ ਜਿੰਨਾ ਕੁ ਤੁਹਾਨੂੰ ਪਤਾ ਵਾ ਉਨਾ ਹੀ ਹੈ, ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਜੀ।
ਠੀਕ ਹੈ sir, thank you.
Thank you.